ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ Punjab pstet union 'ਤੇ। I hope ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅਤੇ ਜਿਹੜੇ ਚੈਨਲ 'ਤੇ ਨਵੇਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ, ਤਾਂ ਕਿ ਤੁਹਾਨੂੰ ਸਭ ਤੋਂ ਪਹਿਲਾਂ ਅਤੇ ਸਭ ਤੋਂ ਫਾਸਟ ਅਪਡੇਟ ਮਿਲਦੀ ਰਹੇ। ਅਤੇ ਆਪਾਂ ਅੱਜ ਵੀਡੀਓ 'ਚ ਗੱਲ ਕਰਾਂਗੇ PSTET ਦੇ Result ਬਾਰੇ। ਆਖਿਰਕਾਰ Result ਕਿਉਂ ਨਹੀਂ ਆ ਰਿਹਾ? ਠੀਕ ਹੈ, ਸਾਰੀ ਗੱਲ ਕਰਾਂਗੇ। Result ਕਦੋਂ ਤੱਕ ਆ ਸਕਦਾ ਹੈ, ਕਿੰਨੇ ਨੰਬਰ ਵਧਣਗੇ ਬੱਚਿਆਂ ਦੇ। ਬਹੁਤ ਪਰਸਨਲ ਮੈਸੇਜ ਆ ਰਹੇ ਨੇ ਬੱਚਿਆਂ ਦੇ ਕਿ ਸਰ, ਸਾਡੇ ਇੰਨੇ ਨੰਬਰ ਨੇ, ਕਿੰਨੇ ਨੰਬਰ ਵੱਧ ਸਕਦੇ ਨੇ, ਸਿੱਧਾ ਡਾਇਰੈਕਟ ਆਨਸਰ ਕੀ ਆਏਗੀ ਜਾਂ Result ਆਏਗਾ ਫਾਈਨਲ? ਠੀਕ ਹੈ, ਆਪਾਂ ਸਟੈਪ ਬਾਏ ਸਟੈਪ ਗੱਲ ਕਰਾਂਗੇ। ਠੀਕ ਹੈ, Result ਬਾਰੇ ਗੱਲ ਕਰਾਂਗੇ ਅਤੇ ਐਂਡ ਤੱਕ ਵੀਡੀਓ ਜ਼ਰੂਰ ਦੇਖਿਓ, ਤੁਹਾਡਾ ਹੀ ਫਾਇਦਾ ਹੈ। ਠੀਕ ਹੈ ਜੀ। ਦੇਖੋ, ਆਪਾਂ ਸਟਾਰਟਿੰਗ ਕਰਦੇ ਆਂਗੇ ਉਹਨਾਂ ਬੱਚਿਆਂ ਤੋਂ ਸਟਾਰਟ ਕਰਦੇ ਹਾਂ ਜਿਹੜੇ ਬੱਚੇ ਕਹਿ ਰਹੇ ਨੇ ਕਿ ਸਰ, ਸਾਡੇ ਨੰਬਰ 78 ਨੇ, 79 ਨੇ ਜਾਂ 80 ਨੇ, ਜਾਂ ਇਨਫੈਕਟ ਜਿਨ੍ਹਾਂ ਦੇ ਨੰਬਰ 82 ਵੀ ਨੇ ਜਾਂ 90 ਵੀ ਨੇ ਨਾ, ਉਹ ਬੱਚੇ ਵੀ ਡਰ ਰਹੇ ਨੇ ਕਿ ਸਾਡੇ ਨੰਬਰ ਘੱਟਦੇ ਤਾਂ ਨਹੀਂ ਹੈਗੇ। ਤੁਹਾਨੂੰ ਮੈਂ ਸਾਫ਼ ਸਪਸ਼ਟ ਕਹਿ ਰਿਹਾ ਅੱਜ, ਸ਼ਾਇਦ ਕਿਸੇ ਨੂੰ ਗੱਲ ਕੌੜੀ ਵੀ ਲੱਗੇ। ਜਿਨ੍ਹਾਂ ਦੇ ਨੰਬਰ 82 ਨੇ, ਤੁਸੀਂ ਉਸ ਤੋਂ ਲਾ ਲਓ, ਜਿਨ੍ਹਾਂ ਦੇ ਨੰਬਰ 78 ਨੇ, 78, 79, 80, 81, ਠੀਕ ਹੈ, ਜਾਂ ਜਿਨ੍ਹਾਂ ਦੇ ਨੰਬਰ ਆਪਣੇ ਹੈਗੇ ਨੇ 90 ਵਾਲਿਆਂ ਨੂੰ ਚਾਹੀਦੇ ਨੇ 86, 87 ਜਾਂ 88 ਨੰਬਰ ਨੇ ਮਤਲਬ, ਠੀਕ ਹੈ, ਜਿਹੜਾ ਤਿੰਨ ਚਾਰ ਨੰਬਰ ਘੱਟਦੇ ਨੇ, ਉਹ ਤੁਸੀਂ ਟੈਨਸ਼ਨ ਨਾ ਲਓ, ਉਹਨਾਂ ਕਲੀਅਰ ਹੋ ਜਾਊਗਾ 100%। ਤੁਸੀਂ ਖੁਦ ਸੋਚੋ, ਇੱਕ CDP ਦਾ ਕੁਐਸਚਨ ਬਣਦਾ ਜਿਹੜਾ ਕਿ ਤੁਹਾਨੂੰ ਕਲੀਅਰ ਹੀ ਹੈ। ਠੀਕ ਹੈ ਜੀ। ਇੱਕ ਮੈਥ ਦਾ ਕੁਐਸਚਨ ਸੀਗਾ, ਠੀਕ ਹੈ, ਦੋ ਕੁਐਸਚਨ ਤਾਂ ਇਹੀ ਹੋ ਗਏ ਸਿੱਧਾ ਸਿੱਧਾ। ਬਾਕੀ ਇੱਕ EVS ਦਾ ਕੁਐਸਚਨ ਸੀ ਜਿਹੜਾ ਆਇਰਨ ਵਾਲਾ ਸੀਗਾ। ਠੀਕ ਹੈ, ਆਹ ਤਿੰਨ ਕੁਐਸਚਨ ਤਾਂ 101% ਤੁਹਾਡੇ ਠੀਕ ਹੋਣਗੇ। ਇੱਕ ਕੁਐਸਚਨ ਉਹ ਵੀ ਸੀਗਾ ਚੰਗੜਾਈ ਵਾਲਾ ਪੰਜਾਬੀ ਦਾ। ਆਹ ਚਾਰ ਕੁਐਸਚਨ ਤੁਹਾਡੇ ਠੀਕ ਹੀ ਹੋਣਗੇ। ਠੀਕ ਹੈ, ਤਾਂ ਤੁਸੀਂ ਟੈਨਸ਼ਨ ਨਾ ਲਓ। ਜਿਨ੍ਹਾਂ ਦੇ ਤਿੰਨ ਤੋਂ ਚਾਰ ਨੰਬਰ ਘੱਟ ਨੇ, ਉਹ ਬੇਫਿਕਰ ਰਹੋ, ਤੁਹਾਡੇ 100% ਤੁਹਾਡਾ ਪੇਪਰ ਕਲੀਅਰ ਹੋ ਜਾਊਗਾ। ਤੁਸੀਂ ਵੇਟ ਕਰੋ, ਤੁਸੀਂ ਉਹਨਾਂ ਰਿਲੈਕਸ ਆਪਦਾ ਮਾਇੰਡ ਕਿਤੇ ਵੀ ਲਾਓ। ਮਤਲਬ ਜਿਹੜੇ ETT cadre ਦੇ ਨੇ ਜਾਂ ਮਾਸਟਰ ਕੈਡਰ ਦੇ ਨੇ ਬੱਚੇ, ਉਹ ਆਪਦੀ ਹਲਕਾ ਹਲਕਾ ਪੜ੍ਹਨਾ ਸਟਾਰਟ ਕਰ ਦੇਣ ਥੋੜ੍ਹਾ ਬਹੁਤ, ਤਾਂ ਕਿ ਤੁਹਾਡਾ ਮਾਇੰਡ ਡਿਵਰਟ ਹੁੰਦਾ ਰਹੇ। ਠੀਕ ਹੈ ਜੀ। ਅਤੇ ਸੈਕਿੰਡ ਆਪਾਂ ਆਉਂਦੇ ਹਾਂ Result 'ਤੇ, ਵਿਭਾਗ ਦਾ ਕੀ ਕਹਿਣਾ ਹੈ। ਦੇਖੋ, ਆਹ ਵੀਡੀਓ ਮੈਂ ਲੈ ਕੇ ਨਹੀਂ ਆਉਂਦਾ ਸੀ ਪਹਿਲਾਂ, ਕਿਉਂਕਿ ਬਹੁਤ ਬੱਚਿਆਂ ਦੇ ਮੈਸੇਜ ਆ ਰਹੇ ਸਰ, ਸਾਨੂੰ Result ਬਾਰੇ ਦੱਸ ਦਿਓ, ਸਾਡਾ ਟੈਨਸ਼ਨ ਹੋ ਰਹੀ ਹੈ, ਸਾਨੂੰ ਡਰ ਹੋ ਰਿਹਾ। ਦੇਖੋ, ਮੈਂ ਵਿਭਾਗ 'ਚ ਤਿੰਨ ਤੋਂ ਚਾਰ ਵਾਰੀ ਗੱਲ ਕਰ ਚੁੱਕਿਆ ਹਾਂ। ਠੀਕ ਹੈ, ਮੈਂ ਤੁਹਾਨੂੰ ਰਿਕਾਰਡਿੰਗ ਵੀ ਲਾ ਦਿੰਦਾ, ਬਟ ਮੈਂ ਜਾਣ ਕੇ ਨਹੀਂ ਲਾਈ, ਕਿਉਂਕਿ ਓਫੀਸ਼ੀਅਲ ਹੁੰਦਾ ਹਰ ਇੱਕ ਕੁਛ। ਠੀਕ ਹੈ ਜੀ, ਤਾਂ ਮੈਂ ਰਿਕਾਰਡਿੰਗ ਨਹੀਂ ਲਾਈ। ਮੇਰੀ ਗੱਲ ਹੋਈ ਸੀ ਪਹਿਲਾਂ 31 ਦਸੰਬਰ ਨੂੰ ਗੱਲ ਹੋਈ ਸੀ ਸ਼ਾਇਦ, ਠੀਕ ਹੈ ਜੀ, ਇੱਥੇ ਹੀ ਗੱਲ ਹੋਈ ਸੀ ਮੇਰੀ। ਉਹਨਾਂ ਦਾ ਮੰਨਣਾ ਸੀ ਕਿ 1 ਤਰੀਕ ਨੂੰ ਰਿਜ਼ਲਟ ਨਹੀਂ ਆਉਂਦਾ, ਜਨਵਰੀ ਦੇ ਪਹਿਲੇ ਹਫ਼ਤੇ 'ਚ ਰਿਜ਼ਲਟ ਆ ਜਾਊਗਾ। ਮਤਲਬ 6 ਤੋਂ 7 ਤੱਕ ਕਹਿੰਦੇ ਸੀ ਰਿਜ਼ਲਟ ਆ ਜਾਊਗਾ। ਫਿਰ ਗੱਲ ਹੋਈ ਸੀ ਉਸ ਤੋਂ ਬਾਅਦ ਉਹ ਕਹਿੰਦੇ ਸੀ ਜਨਵਰੀ ਦੇ ਸੈਕਿੰਡ ਵੀਕ ਤੱਕ ਰਿਜ਼ਲਟ ਆ ਜਾਊਗਾ। ਅਤੇ ਬਹੁਤ ਬੱਚਿਆਂ ਨੇ ਖੁਦ ਵੀ ਕਾਲਸ ਕੀਤੀਆਂ ਨੇ, ਬਹੁਤ ਬੱਚਿਆਂ ਨੇ ਮੈਨੂੰ ਭੇਜਿਆ ਵੀ ਨੇ ਕਿ ਸਰ, ਵਿਭਾਗ ਵਾਲੇ ਐਵੇਂ ਕਹਿ ਰਹੇ ਨੇ। ਦੇਖੋ, ਮੈਂ ਤੁਹਾਨੂੰ ਇੱਕ ਗੱਲ ਕਲੀਅਰਲੀ ਕਹਿ ਰਿਹਾ, ਰਿਜ਼ਲਟ ਦਾ ਸਿਰਫ ਵਿਭਾਗ ਨੂੰ ਹੀ ਪਤਾ ਹੈ। ਤੁਸੀਂ ਕੋਈ ਵੀ ਕਾਲ ਕਰ ਲਓ, ਕੋਈ ਬੱਚਾ ਕਾਲ ਕਰਦਾ, ਹਰ ਇੱਕ ਨੂੰ ਅਲੱਗ ਅਲੱਗ ਆਨਸਰ ਮਿਲਦਾ। ਅਤੇ ਮੈਂ ਰੀਸੈਂਟਲੀ 3-4 ਦਿਨ ਪਹਿਲਾਂ ਕਾਲ ਕੀਤੀ ਸੀ, ਠੀਕ ਹੈ ਜੀ, ਅਤੇ ਇੱਕ ਦਿਨ ਪਹਿਲਾਂ, ਪਰਸੋਂ ਵੀ ਸ਼ਾਇਦ ਕਾਲ ਕੀਤੀ ਸੀ ਮੈਨੇ, ਅਤੇ ਵਿਭਾਗ ਦਾ ਇਹੀ ਮੰਨਣਾ ਸੀਗਾ ਕਿ ਰਿਜ਼ਲਟ ਆਪਣਾ ਜਨਵਰੀ ਦੇ ਲਾਸਟ ਵੀਕ ਆਊਗਾ। ਠੀਕ ਹੈ, ਤੁਸੀਂ ਐਕਸਪੈਕਟਡ ਰਿਜ਼ਲਟ ਲਗਾ ਕੇ ਚੱਲੋ ਆਪਣਾ, ਜਾਂ 26 ਜਨਵਰੀ ਤੋਂ ਪਹਿਲਾਂ ਆਊਗਾ ਜਾਂ 26 ਜਨਵਰੀ ਤੋਂ ਬਾਅਦ ਆਊਗਾ। ਠੀਕ ਹੈ, ਅਤੇ ਮੇਰੇ ਅਕੋਰਡਿੰਗ ਰਿਜ਼ਲਟ ਤੁਸੀਂ ਵੇਟ ਨਾ ਕਰੋ, ਜਿਵੇਂ ਆਉਣਾ ਰਿਜ਼ਲਟ ਉਵੇਂ ਹੀ ਆਊਗਾ। ਠੀਕ ਹੈ, ਕੋਈ ਟੈਨਸ਼ਨ ਨਾ ਲਓ, ਰਿਜ਼ਲਟ ਵਧੀਆ ਹੀ ਆਊਗਾ ਓਵਰਆਲ। ਅਗਰ ਕਿਸੇ ਨੂੰ ਕੁਛ ਵੀ ਦਿੱਕਤ ਹੋਈ ਤਾਂ ਤੁਸੀਂ ਰਿਟ ਲਗਾ ਸਕਦੇ ਹੋ ਕੁਐਸਚਨ 'ਤੇ। ਹੁਣ ਬੱਚੇ ਬਹੁਤ ਕਹਿਣਗੇ, ਸਰ, ਤੁਸੀਂ ਰਿਟ ਬਾਰੇ ਕਿਉਂ ਕਹਿ ਰਹੇ ਹੋ? ਰਿਟ ਦਾ ਕੋਈ ਦਿੱਕਤ ਨਹੀਂ ਪੈਂਦੀ ਰਿਜ਼ਲਟ 'ਤੇ, ਠੀਕ ਹੈ ਨਾ? ਐਵੇਂ ਤਾਂ 2023 ਵਾਲੇ ਰਿਜ਼ਲਟ 'ਤੇ ਰਿਟ ਲੱਗੀ ਹੋਈ ਅੱਜ ਵੀ, ਠੀਕ ਹੈ, ਉਹਦਾ ਰਿਜ਼ਲਟ ਉਹਦੀ ਆ ਗਿਆ ਸੀਗਾ। ਰਿਟ 'ਤੇ ਕੋਈ ਮਤਲਬ ਇਫੈਕਟ ਨਹੀਂ ਪੈਂਦਾ। ਅਗਰ ਤੁਹਾਡੇ ਕੋਲ ਕੁਐਸਚਨ ਦਾ ਪ੍ਰੂਫ ਹੈ NCERT, SCERT ਦਾ, ਮਤਲਬ ਪੰਜਾਬ ਬੋਰਡ ਦਾ, ਤੁਸੀਂ ਉਹ 'ਤੇ ਓਬਜੈਕਸ਼ਨ ਲਗਾ ਸਕਦੇ ਹੋ। ਠੀਕ ਹੈ, ਅਤੇ ਤੁਸੀਂ ਟੈਨਸ਼ਨ ਨਾ ਲਓ, ਤੁਹਾਡਾ ਰਿਜ਼ਲਟ ਵਧੀਆ ਆਊਗਾ। 3 ਤੋਂ 4 ਨੰਬਰ ਜਿਹਦੇ ਘੱਟ ਨੇ, ਉਹ ਬੇਫਿਕਰ ਰਹੋ, ਤੁਹਾਡੇ ਮਤਲਬ ਵਧੀਆ ਰਿਜ਼ਲਟ ਹੀ ਆਊਗਾ। ਕੁੱਲ ਮਿਲਾ ਕੇ ਗੱਲ ਇਹ ਹੈ। ਅਤੇ ਜਿਹਨੇ ਸੀਟੈਟ ਦਾ ਰਿਜ਼ਲਟ ਵੀ ਆ ਗਿਆ 2 ਕੁ ਦਿਨ ਪਹਿਲਾਂ, ਤੁਸੀਂ ਸਾਰੇ ਸੀਟੈਟ ਦੇ ਨੰਬਰ ਦੱਸੋ। ਸੀਟੈਟ ਬੇਸ 'ਤੇ ਪੋਸਟਾਂ ਆ ਰਹੀਆਂ ਨੇ, ਇੱਕ ਕੰਟਰੈਕਟ ਬੇਸਡ ਪੋਸਟਾਂ ਨੇ, ਮੈਂ ਉਹਦੀ ਨੋਟੀਫਿਕੇਸ਼ਨ ਦੱਸ ਦੂੰਗਾ ਜਾਂ ਵੀਡੀਓ ਬਣਾ ਦੂੰਗਾ, ਉਹ ਭਰ ਦਿਓ ਜ਼ਰੂਰ, ਤੁਹਾਡੇ ਬੈਨੀਫਿਟ ਹੈ ਤੁਹਾਨੂੰ ਉਸਦਾ। ਠੀਕ ਹੈ, ਇੱਕ ਰੇਲਵੇ 'ਚ ਪੋਸਟਾਂ ਆਈਆਂ ਨੇ ਸੀਟੈਟ ਬੇਸਡ, ਉਹ ਵੀ ਜ਼ਰੂਰ ਭਰ ਦਿਓ, ਤੁਹਾਨੂੰ ਹੀ ਪਤਾ ਹੈ। 1036 ਪੋਸਟਾਂ ਨੇ ਮਾਸਟਰ ਕੈਡਰ PRT teachers ਦੀਆਂ। ਠੀਕ ਹੈ, ਉਹ ਪੋਸਟ ਵੀ ਤੁਸੀਂ ਜ਼ਰੂਰ ਭਰਿਓ। ਮੈਂ ਤੁਹਾਨੂੰ ਉਹਦੀ ਵੀ ਨੋਟੀਫਿਕੇਸ਼ਨ 'ਤੇ ਵੀਡੀਓ ਬਣਾ ਦੂੰਗਾ, ਭਰਨੀ ਕਿਵੇਂ ਹੈ, ਕਿਹੜੀ ਪੋਸਟ ਕਿਹਤੇ, ਕਿੰਨੀਆਂ ਪੋਸਟਾਂ ਨੇ, ਸਾਰੀਆਂ ਦੱਸ ਦੂੰਗਾ। ਠੀਕ ਹੈ, ਅਤੇ ਤਿਆਰੀ ਆਪਦੀ ਕਰਦੇ ਰਹੋ। PSTET ਦਾ ਰਿਜ਼ਲਟ ਆ ਜਾਊਗਾ, ਜਲਦੀ ਹੀ ਆ ਜਾਊਗਾ, ਕਿਉਂਕਿ ਨਾ ਡਿਪਾਰਟਮੈਂਟ 'ਚ ਸ਼ਾਇਦ ਛੁੱਟੀਆਂ ਕਰਕੇ ਸ਼ਾਇਦ ਰਿਜ਼ਲਟ ਲੇਟ ਹੋਇਆ। ਛੁੱਟੀਆਂ ਸੀ ਨਾ ਪਹਿਲਾਂ ਠੰਡ ਦੀਆਂ, ਤਾਂ ਉਸਦੇ ਕਰਕੇ ਰਿਜ਼ਲਟ ਵੀ ਹੋ ਸਕਦਾ ਡਿਲੇ ਹੋਇਆ ਹੋਵੇ। ਅਤੇ ਡਿਪਾਰਟਮੈਂਟ ਤੁਹਾਨੂੰ ਵੀ ਪਤਾ ਹੀ ਹੈ, PSB board ਦਊਗਾ ਰਿਜ਼ਲਟ, ਠੀਕ ਆ ਨਾ? PSB board ਦੇ ਹੁਣ ਜਿਹੜੇ ਇੰਪਲੋਈਜ਼ ਨੇ ਕੰਮ ਕਰ ਰਹੇ ਨੇ, ਮੇ ਬੀ ਰਿਜ਼ਲਟ ਮੇਰੇ ਅਕੋਰਡਿੰਗ ਜਲਦੀ ਆਉਣਾ ਚਾਹੀਦਾ, 20 ਤੱਕ ਸ਼ਾਇਦ ਰਿਜ਼ਲਟ ਆ ਜੇ ਤੁਹਾਡਾ, ਬਟ ਕੁਛ ਨਹੀਂ ਕਹਿ ਸਕਦੇ ਇਹਨਾਂ ਦਾ ਕੁਛ ਵੀ, ਕੋਈ ਸਟੈਂਡ ਨਹੀਂ। ਜਿਹੜਾ ਬੱਚਾ ਜਦੋਂ ਕਾਲ ਕਰਦਾ, ਹਰ ਇੱਕ ਦਾ ਆਨਸਰ ਅਲੱਗ ਹੁੰਦਾ। ਠੀਕ ਹੈ, ਤੁਸੀਂ ਕਾਲ ਕਰਕੇ ਦੇਖ ਲਿਓ, ਤੁਹਾਨੂੰ ਜੇ ਯਕੀਨ ਨਹੀਂ, ਮੈਂ ਤੁਹਾਨੂੰ ਰਿਕਾਰਡਿੰਗਾਂ ਸੈਂਡ ਕਰ ਦੂੰਗਾ ਗਰੁੱਪ 'ਚ। ਠੀਕ ਹੈ, ਕੀ ਕਹਿੰਦੇ ਨੇ ਵਿਭਾਗ ਵਾਲੇ। ਬਾਕੀ ਮੈਂ ਮੰਡੇ ਕਾਲ ਕਰੂੰਗਾ ਇੱਕ ਵਾਰ ਜ਼ਰੂਰ, ਲੋਹੜੀ ਵਾਲੇ ਦਿਨ, 13 ਤਰੀਕ ਨੂੰ। 13 ਤਰੀਕ ਨੂੰ ਛੁੱਟੀ ਹੈ ਨਹੀਂ ਗੌਰਮੈਂਟ, ਤਾਂ 13 ਤਰੀਕ ਨੂੰ ਸ਼ਾਇਦ ਆਫਿਸ ਖੁੱਲ੍ਹਾ ਹੋਊਗਾ 100%। ਤਾਂ ਮੈਂ ਉਸ ਦਿਨ ਤੁਹਾਨੂੰ ਰਿਕਾਰਡਿੰਗ ਕਰਕੇ ਸੈਂਡ ਕਰ ਦੂੰਗਾ ਕਿ ਕੀ ਕਹਿੰਦੇ ਨੇ ਵਿਭਾਗ ਵਾਲੇ।
ਠੀਕ ਹੈ। ਸਾਰੇ ਧਿਆਨ ਰੱਖੋ ਆਪਦਾ, ਠੀਕ ਹੈ। ਠੰਡ ਤੋਂ ਬਚੇ ਰਹੋ ਅਤੇ ਆਪਦੀ ETT cadre ਅਤੇ ਮਾਸਟਰ ਕੈਡਰ ਦੀ ਤਿਆਰੀ ਕਰਦੇ ਰਹੋ। ਇੱਕ ਗੱਲ ਮੈਂ ਤੁਹਾਨੂੰ ਹੋਰ ਪੁੱਛਣੀ ਹੈ, ਜਿਹੜੇ ਬੱਚੇ ETT cadre ਜਾਂ ਮਾਸਟਰ ਕੈਡਰ ਦੇ ਨੇ, ਆਪਾਂ ਤਿਆਰੀ ਸਟਾਰਟ ਕਰੀਏ, ਤੁਹਾਨੂੰ ਫਰੀ 'ਚ ਤਿਆਰੀ ਸਟਾਰਟ ਕਰਵਾਵਾਂਗੇ। ਮੈਂ ਤੁਹਾਨੂੰ ਗਰੰਟੀ ਦਿੰਦਾ, ਜਿਹੜੀ ਆਪਾਂ SST Punjabi, science ਮੇਰਾ ਸਬਜੈਕਟ ਨਹੀਂ, ਦੇਖੋ ਸਾਇੰਸ ਮੈਂ ਨਹੀਂ ਕਰਵਾ ਸਕਦਾ, ਸਾਇੰਸ ਦਾ ਕੋਈ ਟੀਚਰ ਦੇਖ ਲੂੰਗਾ, ਕੋਈ ਟੀਚਰ ਕੋਈ ਹੈਲਪ ਕਰਦੇ ਆਪਣੀ, ਠੀਕ ਹੈ। ਬਾਕੀ ਸਬਜੈਕਟ ਮੈਂ ਤੁਹਾਨੂੰ ਕਰਵਾ ਦੂੰਗਾ, SST ਜਾਂ ਪੰਜਾਬ GK, Punjabi ਕੁਛ ਵੀ ਹੈ, ਤੁਹਾਨੂੰ ਬਹੁਤ ਵਧੀਆ ਕਰਵਾ ਦਾਂਗੇ, ਠੀਕ ਹੈ ਜੀ। ਅਤੇ ਤੁਹਾਨੂੰ ਮੈਂ SST ਦੀ ਸਪੈਸ਼ਲ, SST ਅਤੇ ਪੰਜਾਬੀ ਦੀ ਸਪੈਸ਼ਲ ਕਲਾਸਾਂ ਲੈ ਕੇ ਆਵਾਂਗੇ, ਜਿਹੜੇ ਕਿ ਪ੍ਰੀਵੀਅਸ ਈਅਰ ਕੁਐਸਚਨ ਹੋਣਗੇ। ਤੁਸੀਂ ਯਕੀਨ ਨਹੀਂ ਕਰਨਾ, ਮੈਂ ਇਹੀ ਦੇਖਿਆ ਸੀ 5994 ਅਤੇ 2364 ਦੇ ਪੇਪਰ ਦੇਖੇ ਸੀਗੇ, ਉਹ 'ਚ ਜਿਹੜੇ SST ਦੇ ਕੁਐਸਚਨ ਨੇ ਨਾ, ਮਤਲਬ ਤੁਹਾਨੂੰ ਜਿਹੜੇ ਕਹਿੰਦੇ ਨੇ SST subject ਹੁੰਦਾ, ਉਹ 'ਚ ਪੰਜਾਬ GK ਬਹੁਤ ਹੱਦ ਬਹੁਤ ਆਉਂਦੀ ਹੈ। ਅਤੇ ਪੰਜਾਬ GK ਜਿਹੜੇ ਕੁਐਸਚਨ ਆਏ ਸੀ, ਉਹ most previous year repeated question ਨੇ। ਇਨਫੈਕਟ ਜਿਹੜੀ ਪੰਜਾਬੀ ਆਈ ਹੈ, ਉਹ ਵੀ ਪ੍ਰੀਵੀਅਸ ਈਅਰ ਕੁਐਸਚਨ ਰਿਪੀਟਡ ਨੇ। ਤਾਂ ਤੁਸੀਂ ਜੇ ਕਹੋਗੇ, ਮੈਂ ਤੁਹਾਨੂੰ ਪ੍ਰੀਵੀਅਸ ਈਅਰ ਦੀ ਸੀਰੀਜ਼ ਸਟਾਰਟ ਕਰ ਦਾਂਗੇ, ਅਗਰ ਤੁਸੀਂ ਸਾਡਾ ਸਾਥ ਦਿਓਗੇ, ਠੀਕ ਹੈ ਜੀ। ਚਲੋ ਮਿਲਦੇ ਨੈਕਸਟ ਵੀਡੀਓ 'ਚ। ਅਤੇ ਚੈਨਲ 'ਤੇ ਜਿਹੜੇ ਨਵੇਂ ਨੇ ਬੱਚੇ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ। ਇਹ ਵੀਡੀਓ ਲੈਣ ਦਾ ਮਕਸਦ ਤਾਂ ਹੀ ਸੀ, ਬੱਚਿਆਂ ਦੇ ਬਹੁਤ ਜ਼ਿਆਦਾ ਮੈਸੇਜ ਆ ਰਹੇ ਨੇ, ਤਾਂ ਪਲੀਜ਼ ਪਰਸਨਲ ਮੈਸੇਜ ਘੱਟ ਕਰਿਆ ਕਰੋ, ਠੀਕ ਹੈ ਜੀ। Thank you ਜੀ, thank you.